ਬਹੁਤ ਵੱਡੀ ਖਬਰ, DIG ਭੁੱਲਰ ਦੀ ਡਾਇਰੀ 'ਚ ਮਿਲਿਆ ਵੱਡੇ ਮੰਤਰੀ ਦਾ ਨਾਮ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
DIG ਭੁੱਲਰ ਦੇ ਮਸਲੇ ਦੇ ਵਿੱਚ CBI ਨੂੰ ਹੋਰ ਜ਼ਮੀਨ ਲੱਭੀ ਹੈ। ਇਹ ਜ਼ਮੀਨ ਕਿੱਥੇ ਲੱਭੀ ਹੈ, ਕਿੰਨੀ ਲੱਭੀ ਹੈ?
CBI ਨੂੰ ਪਰਤ ਦਰ ਪਰਤ ਬਹੁਤ ਸਾਰੇ ਅਜਿਹੇ ਜਿਹੜੇ ਨੇ ਦਸਤਾਵੇਜ਼ ਮਿਲ ਰਹੇ ਨੇ, ਜਿਸ ਕਰਕੇ ਹਰਚਰਨ ਸਿੰਘ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ।
ਭੁੱਲਰ ਸਾਹਿਬ, ਜਿਵੇਂ ਜਿਵੇਂ ਦਿਨ ਬੀਤਦੇ ਜਾ ਰਹੇ ਹੈਗੇ ਨੇ, ਨਵੀਆਂ ਨਵੀਆਂ ਪਰਤਾਂ ਖੁੱਲ੍ਹ ਰਹੀਆਂ ਹੈਗੀਆਂ ਨੇ ਇਸ ਕੇਸ ਦੇ ਵਿੱਚ। ਕਿਹਾ ਜਾ ਰਿਹਾ ਜੀ ਚੰਡੀਗੜ੍ਹ ਦੇ ਕਰੀਬ ਕੋਈ ਜ਼ਮੀਨ ਲੱਭੀ ਹੈ ਜੀ, ਉਹ ਕਿੰਨੀ ਜ਼ਮੀਨ ਲੱਭੀ ਹੈਗੀ ਹੈ ਜਿਹੜੀ DIG ਭੁੱਲਰ ਦੇ ਨਾਂ ਬੋਲਦੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ CBI ਨਾ, ਉਹ CBI ਬੜੀ ਬਰੀਕੀ ਦੇ ਨਾਲ ਜਾਂਚ ਕਰਦੀ ਹੈ, ਹਵਾ ਦੇ ਵਿੱਚ ਜਾਂਚ ਨਹੀਂ ਕਰਦੀ। ਜਿਵੇਂ ਪੰਜਾਬ ਪੁਲਿਸ ਆ, ਪਹਿਲਾਂ ਪਰਚਾ ਦਰਜ ਕਰ ਲਓ ਤੇ ਬਾਅਦ ਚ ਕਾਗਜ਼ ਫਰੋਲੋ, ਬਹੁਤੇ ਕੇਸ ਫਿਰ ਜਾ ਕੇ ਜਿਹੜੇ ਨੇ ਉਹ ਸਟੈਂਡ ਨਹੀਂ ਕਰਦੇ। ਹੁਣ CBI ਨੂੰ ਪਰਤ ਦਰ ਪਰਤ ਬਹੁਤ ਸਾਰੇ ਅਜਿਹੇ ਜਿਹੜੇ ਨੇ ਦਸਤਾਵੇਜ਼ ਮਿਲ ਰਹੇ ਨੇ, ਜਿਸ ਕਰਕੇ ਹਰਚਰਨ ਸਿੰਘ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ। ਹੁਣ ਜਿਵੇਂ ਬੀਤੇ ਦਿਨ ਜਿਹੜਾ ਵਾ ਮਾਛੀਵਾੜੇ ਲਾਗੇ ਉਹਨਾਂ ਨੇ ਜਿਹੜਾ ਵਾ ਛਾਪਾ ਮਾਰਿਆ ਸੀ, ਜਿਹਦੇ 'ਚ ਉਹ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਦੀ ਇੱਕ ਮੀਡੀਆ ਦੇ ਨਾਲ ਗੱਲਬਾਤ ਵੀ ਆਈ ਸੀ ਕਿ ਛਾਪਾ ਮਾਰਿਆ, ਇੰਨੀ ਕੁ ਜ਼ਮੀਨ ਆ, ਕੁਝ ਲੱਭਾ ਕਿ ਨਹੀਂ ਲੱਭਾ। ਕੁਝ ਉੱਥੇ ਇਹ ਵੀ ਪਤਾ ਲੱਗਾ ਕਿ CCTV, DVR ਵੀ ਜਿਹੜੇ ਨੇ ਉਹ ਉਖਾੜ ਲਏ ਸੀ, ਉਹ ਕਿੰਨਾ ਚੁੱਕੇ ਨੇ, ਉਹ ਵੀ CBI ਦੇ ਰਡਾਰ ਤੇ ਆ ਗਏ ਨੇ। ਹੁਣ CBI ਨੂੰ ਇਹ ਜਿਹੜੇ ਜਾਣਕਾਰ ਦੱਸਦੇ ਨੇ ਜਾਂ ਅਫਸਰਸ਼ਾਹੀ ਹਲਕਿਆਂ ਦੇ ਵਿੱਚ ਚਰਚੇ ਨੇ ਕਿ ਜਿਹੜਾ ਚੰਡੀਗੜ੍ਹ ਦੇ ਨੇੜੇ ਤੇੜੇ ਨਾ, ਉੱਥੇ ਵੀ ਇਹਨਾਂ ਦੇ ਜਿਹੜੀ ਨਾ ਕੋਈ ਦੱਸਿਆ ਜਾ ਰਿਹਾ ਕਿ 55 ਜਾਂ 60 ਜਾਂ 50 ਇੰਨੀ ਕੁ ਜਿਹੜੀ ਏਕੜ ਜ਼ਮੀਨ ਆ ਜਿਹੜੀ ਉਹ ਦੱਸੀ ਜਾ ਰਹੀ ਹੈਗੀ ਆ। ਹੁਣ ਜਿਹੜਾ ਚੰਡੀਗੜ੍ਹ ਪੈਰੀਫਰੀ ਐਕਟ ਆ ਜਿਹੜਾ ਨਾ, ਜਾਂ ਨਿਊ ਚੰਡੀਗੜ੍ਹ ਲਾ ਲਓ, ਜਾਂ ਇੱਥੇ ਸਿਰਫ ਹਰਚਰਨ ਸਿੰਘ ਭੁੱਲਰ ਦੀ ਜ਼ਮੀਨ ਹੀ ਨਹੀਂ ਆ, ਇੱਥੇ ਬਹੁਤ ਸਾਰੇ ਹੋਰ ਵੀ ਹਰਚਰਨ ਸਿੰਘ ਵੱਸਦੇ ਨੇ। ਉਹ ਰਿਟਾਇਰਡ ਅਫਸਰ ਨੇ, ਉਹ ਸਰਵਿੰਗ ਅਫਸਰ ਨੇ, ਕੋਈ ਪੁਲਿਸ ਦੇ ਵਿੱਚ ਆ, ਕੋਈ ਸਿਵਲ ਪ੍ਰਸ਼ਾਸਨ ਦੇ ਵਿੱਚ ਆ, ਕੁਝ ਹੋਰ ਡਿਪਾਰਟਮੈਂਟਾਂ ਦੇ ਵਿੱਚ ਆ। ਇਹ ਜਿਹੜਾ ਚੰਡੀਗੜ੍ਹ, ਨਿਊ ਚੰਡੀਗੜ੍ਹ, ਜਿੱਥੇ ਪਹਾੜਾਂ ਦੇ ਵਿੱਚ ਮਹਿਲ ਨੇ, ਕਈ ਅਫਸਰਾਂ ਦੇ ਤੇ ਨਿਆਣਿਆਂ ਨੇ ਫਾਰਮ ਹਾਊਸ ਬਣਾ ਕੇ, ਕੰਪਨੀਆਂ ਰਜਿਸਟਰਡ ਕਰਵਾ ਕੇ 5-5 ਕਰੋੜ ਦੇ ਤੇ ਫਾਰਮ ਹਾਊਸ ਵੇਚੇ ਜਾ ਰਹੇ ਨੇ। ਉਹਦੀ ਜਾਂਚ ਵੀ ਜੇ ਹੋ ਜਾਵੇ ਤੇ ਤੁਸੀਂ ਦੇਖੋ ਕਿੰਨੇ ਹਰਚਰਨ ਸਿੰਘ ਨਿਕਲਦੇ ਹੈਗੇ ਨੇ। ਹਾਲਾਂਕਿ ਕਿਸੇ ਸਮੇਂ ਰਿਟਾਇਰਡ ਜਸਟਿਸ ਕੁਲਦੀਪ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਕਮਿਸ਼ਨ ਬਣਿਆ ਸੀ। ਜਦੋਂ ਕਮਿਸ਼ਨ ਬਣਿਆ ਸੀ ਤੇ ਪੰਜਾਬ ਦੇ ਅਫਸਰਾਂ, ਜਿਹਦੇ ਚ DGP level ਦੇ, ਚੀਫ ਸੈਕਟਰੀ ਲੈਵਲ ਦੇ, SSP, DC, ਫਿਰ ਪੋਲੀਟੀਸ਼ਨ, ਫਿਰ ਜੁਡੀਸ਼ਰੀ ਦੇ ਨਾਲ ਜੁੜੇ ਲੋਕ, ਉਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਸੀ, ਫਾਰਮ ਹਾਊਸ। ਪਿੰਡਾਂ ਦੇ ਵਿੱਚ ਅੱਜ ਵੀ ਸੜਕਾਂ ਨਹੀਂ ਬਣੀਆਂ, ਪਰ ਜਿਹੜੇ ਇਹਨਾਂ ਲੋਕਾਂ ਦੇ ਫਾਰਮ ਹਾਊਸ ਆ ਨਾ ਜੀ, ਉੱਥੇ 15-15 ਫੁੱਟ, 16-16 ਫੁੱਟ ਕੰਕਰੀਟ ਦੀਆਂ ਸੜਕਾਂ ਬਣੀਆਂ, ਲੁੱਕ ਵਾਲੀਆਂ ਸੜਕਾਂ ਬਣੀਆਂ, ਕਿਉਂਕਿ ਇੱਧਰ VIP ਲੋਕ ਰਹਿੰਦੇ ਨੇ। ਉਹਨਾਂ ਦੇ ਫਾਰਮ ਹਾਊਸ ਨੇ, ਆਪਣੇ ਹਿਸਾਬ ਦੇ ਨਾਲ ਕਦੀ ਦਫਾ 4 ਤੋੜ ਦਿੰਦੇ ਨੇ, ਕਦੀ ਜੋੜ ਦਿੰਦੇ ਨੇ, 6 ਕਦੀ ਤੋੜ ਦਿੰਦੇ ਨੇ, ਕਦੀ ਜੋੜ ਦਿੰਦੇ ਹੈਗੇ ਨੇ। ਹੁਣ ਅਸਲ ਦੇ ਵਿੱਚ ਨਾ ਪੰਜਾਬ ਦੇ ਜਿਹੜੇ MLA ਜਾਂ ਪੋਲੀਟੀਸ਼ਨ, ਉਹਨਾਂ ਨੂੰ ਵੀ ਉਦੋਂ ਚਮੂਣੇ ਲੜਨੇ ਸ਼ੁਰੂ ਹੋ ਗਏ ਸੀ ਕਿ ਇੱਕ ਪਾਸੇ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੁੱਖ ਵਿਲਾਸ ਬਣਾ ਲਿਆ, ਉਹਨੂੰ ਕਾਂਗਰਸ ਵੀ ਸੁੱਖ ਵਿਲਾਸ ਨੂੰ ਕਹਿੰਦੇ ਸੀ ਕਿ ਪੰਜਾਬ ਦੇ ਦੁੱਖਾਂ ਤੇ ਸੁੱਖ ਵਿਲਾਸ ਬਣਿਆ।
ਅੱਜ ਕੱਲ੍ਹ ਝਾੜੂ ਵਾਲੇ ਵੀ ਕਹਿੰਦੇ ਸੀ ਕਿ ਇਕੱਲੇ ਇਕੱਲੇ ਕਮਰੇ 'ਚ ਵਿੱਚ ਸਕੂਲ ਖੋਲ੍ਹਾਂਗੇ, ਨਾਲ ਸਵਿਮਿੰਗ ਪੂਲ ਹੋਊਗਾ, ਨਹੀਂ ਤਾਂ ਅਸੀਂ ਕਿਰਾਏ ਤੇ ਦਿਆ ਕਰਾਂਗੇ। ਉਹ ਕਿਸੇ ਦੀ ਹਿੰਮਤ ਨਹੀਂ ਪਈ, ਹੈ ਨਾ। ਫਿਰ ਕੈਪਟਨ ਅਮਰਿੰਦਰ ਸਿੰਘ 17 ਦੇ ਵਿੱਚ ਮੁੱਖ ਮੰਤਰੀ ਬਣ ਜਾਂਦੇ ਨੇ। ਉਹ ਕਹਿੰਦੇ ਯਾਰ ਉੱਧਰ ਜੇ ਸਿਆਸੀ ਸ਼ਰੀਕਾਂ ਨੇ ਮਹਿਲ ਬਣਾਇਆ, ਇੱਧਰ ਮੈਂ ਵੀ ਮਹਿਲ ਬਣਾ ਲੈਂਦਾ। ਉਹਨਾਂ ਸੁੱਖ ਵਿਲਾਸ ਬਣਾ ਲਿਆ, ਇਹਨਾਂ ਮਹਿੰਦਰ ਬਾਗ ਬਣਾ ਲਿਆ, ਆਪਣੀ ਮਾਤਾ ਦੇ ਨਾਮ ਤੇ ਬਣਾ ਲਿਆ ਹੈਗਾ। ਹੁਣ ਬਾਕੀ ਜਿਹੜੇ ਪੰਜਾਬ ਦੇ ਅਫਸਰ ਤੇ ਐਮਐਲਏ ਜਾਂ ਮੰਤਰੀ, ਉਹ ਕਿਹੜੇ ਸੁਖਬੀਰ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਨਾਲੋਂ ਘੱਟ ਸੀ? ਉਹ ਵੀ ਆਪਣੇ ਆਪ ਨੂੰ ਰਜਵਾੜੇ ਹੀ ਸਮਝਦੇ ਨੇ, ਉਹ ਵੀ ਆਪਣੇ ਆਪ ਨੂੰ ਰਾਜੇ ਮਹਾਰਾਜੇ ਸਮਝਦੇ ਨੇ। ਉਹ ਜਿੰਨੇ ਤੁਸੀਂ ਚੈੱਕ ਕਰ ਲਓ ਕਿਸੇ ਦਿਨ ਜਾ ਕੇ, ਹੈ ਨਾ, ਉਹ ਸਾਰੇ ਹੀ ਇਹਨਾਂ ਨੇ ਫਾਰਮ ਹਾਊਸ ਬਣਾ ਵੱਡੇ ਵੱਡੇ 5-5 ਕਿੱਲਿਆਂ ਦੇ ਵਿੱਚ, 10-10 ਕਿੱਲਿਆਂ ਦੇ ਵਿੱਚ। ਉੱਥੇ ਇੱਕ ਹਰਚਰਨ ਸਿੰਘ ਦੇ 55 ਏਕੜ ਜਾਂ 60 ਏਕੜ ਥੋੜ੍ਹਾ, ਉੱਥੇ ਬਹੁਤ ਸਾਰੇ ਹਰਚਰਨ ਸਿੰਘ ਵੱਸਦੇ ਨੇ। ਕੋਈ ਪੋਲੀਟੀਸ਼ੀਅਨ ਆ, ਕੋਈ ਆਈਏਐਸ ਆ, ਕੋਈ ਆਈਪੀਐਸ ਆ, ਕੋਈ ਹੋਰ ਡਿਪਾਰਟਮੈਂਟਾਂ ਦੇ ਵਿੱਚ ਆ। ਹਾਲਾਂਕਿ ਮਸਲਾ ਇਕੱਲਾ ਸੀਬੀਆਈ ਦਾ, ਲੇਕਿਨ ਜੇ ਉਦੋਂ ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਲਾਗੂ ਕਰ ਦਿੰਦੇ, ਜਸਟਿਸ ਕੁਲਦੀਪ ਸਿੰਘ ਦੇ ਨਾਲ ਇੱਕ ਰਿਟਾਇਰਡ ਹੋਏ ਨੇ ਆਫੀਸਰ ਡੀਜੀਪੀ ਚੰਦਰ ਸ਼ੇਖਰ ਸਾਹਿਬ, ਅਗਰ ਉਹਨਾਂ ਦੀਆਂ ਰਿਪੋਰਟਾਂ ਲਾਗੂ ਹੁੰਦੀਆਂ ਤੇ ਪੰਜਾਬ ਦਾ ਜਿਹੜਾ ਕਰਜ਼ਾ ਨਾ ਉਹ ਉਤਰ ਜਾਣਾ ਸੀ। ਹਾਲਾਂਕਿ ਕਈ ਵਾਰ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਗੱਲ ਕੀਤੀ ਕਿ ਜਿਹੜੀ ਜਸਟਿਸ ਕੁਲਦੀਪ ਸਿੰਘ ਹੋਰਾਂ ਨੇ ਵੀ ਕੀਤੀ ਹੈਗੀ ਕਿ ਰਿਪੋਰਟ ਜਿਹੜੀ ਲਾਗੂ ਕਰੇ ਤੇ ਪੂਰੇ ਪੰਜਾਬ ਦੇ ਅਫਸਰ, ਜੁਡੀਸ਼ਰੀ ਵਾਲੇ, ਪੋਲੀਟੀਸ਼ਨ, ਉਹਨਾਂ ਨੇ ਇਹ ਪਹਾੜ ਤੇ ਪਹਾੜ ਖਰੀਦੇ ਹੈਗੇ। ਪਹਾੜ ਤੇ ਬੈਨ ਹੋਣੇ ਚਾਹੀਦੇ ਨੇ, ਪਰ ਪੋਲੀਟੀਸ਼ਨ ਤੋਂ ਪਹਾੜ ਪੱਧਰੇ ਕਰਕੇ ਫਾਰਮ ਹਾਊਸ ਬਣਾ ਕੇ ਵੇਚੀ ਜਾ ਰਹੇ ਨੇ। ਅੱਜ ਵੀ ਤੁਸੀਂ ਦੇਖ ਲਓ, ਕਨਾਲ ਦਾ ਉੱਥੇ 40-50 ਲੱਖ ਦਾ ਫਾਰਮ ਹਾਊਸ ਵਿਕ ਰਿਹਾ, ਕਿੰਨੇ ਏਕੜ ਦਾ ਉਹ ਕਰੋੜ ਦਾ ਵਾ, 5 ਏਕੜ ਦਾ 5 ਕਰੋੜ ਦਾ ਹੈਗਾ, ਉਹ ਤਾਂ ਬਣਾ ਕੇ ਵੇਚੀ ਜਾ ਰਹੇ ਹੈਗੇ ਨੇ। ਹੁਣ ਸੀਬੀਆਈ ਨੂੰ ਇਹ ਜਦੋਂ ਹੁਣ ਕਿਉਂਕਿ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਬੈਂਕ ਲੋਕਰ ਮਿਲ ਗਏ ਨੇ, ਉਹਦੇ 'ਚ ਜਿਹੜਾ ਸਬੂਤ ਮਿਲ ਗਏ ਨੇ, ਕਾਗਜ਼ ਪੱਤਰ ਮਿਲ ਗਏ ਨੇ, ਘਰ ਦੇ ਵਿੱਚੋਂ ਪ੍ਰਾਪਰਟੀਆਂ ਮਿਲੀਆਂ ਗਈਆਂ। ਕੋਈ ਹੁਣ ਵੱਧ ਕੇ ਪਹਿਲਾਂ ਤਾਂ 50 ਕੀ ਕਹਿੰਦੇ, 50 ਤੋਂ ਵੱਧ ਕੇ ਕਹਿੰਦੇ ਹੁਣ 85 ਦੇ ਕਰੀਬ ਹੋ ਗਈਆਂ ਨੇ। ਹੁਣ 85 ਦੇ ਕਰੀਬ ਦੇ ਵਿੱਚ ਇਹ ਵੀ ਉਹਨਾਂ ਦੇ ਹੱਥ ਲੱਗਾ ਕਿ ਇੱਥੇ ਵੀ ਕੋਈ ਨਿਊ ਚੰਡੀਗੜ੍ਹ ਦੇ ਨੇੜੇ ਤੇੜੇ ਪਤਾ ਨਹੀਂ ਸ਼ਾਇਦ ਕਿਹੜਾ ਪਿੰਡ ਆ, ਫਿਰੋਜ਼ਪੁਰ ਜਾਂ ਮਿਰਜ਼ਾਪੁਰ ਆ ਜਾਂ ਪਤਾ ਨਹੀਂ ਕਿਹੜਾ ਗਿਰਜਾਪੁਰ ਆ ਨਾ ਕੋਈ, ਕਿਉਂਕਿ ਇੱਧਰ ਨਿੱਕੇ ਨਿੱਕੇ ਪਿੰਡ ਆ ਪਹਾੜਾਂ ਦੇ ਵਿੱਚ, ਹਨਾ। ਉੱਥੇ ਇਹ ਦੱਸਿਆ ਜਾ ਰਿਹਾ ਹੈਗਾ ਕਿ ਇੰਨੀ ਕੁ ਏਕੜ ਲੱਭੀ ਹੈਗੀ, ਉਹ ਵੀ ਸੀਬੀਆਈ ਦੇ ਰਿਕਾਰਡ ਦੇ ਵਿੱਚ ਆ ਗਈ। ਹੁਣ ਸਭ ਤੋਂ ਵੱਡੀ ਗੱਲ ਕਿ ਜਿਹੜੇ ਇਹ ਵੱਡੇ ਅਫਸਰ ਹੁੰਦੇ ਨੇ, ਹਨਾ, ਆਈਪੀਐਸ ਅਫਸਰ, ਆਈਏਐਸ ਅਫਸਰ, ਇਹਨਾਂ ਨੂੰ ਹਰ ਸਾਲ ਇੱਕ ਤੇ ਇਨਕਮ ਟੈਕਸ ਰਿਟਰਨ ਹੁੰਦੀ ਹੈ, ਇੱਕ ਇਹਨਾਂ ਦੀ ਪ੍ਰਾਪਰਟੀ ਰਿਟਰਨ ਵੀ ਹੁੰਦਾ। ਪ੍ਰਾਪਰਟੀ ਰਿਟਰਨ ਦੇ ਵਿੱਚ ਤੇ ਇਹਨਾਂ ਨੇ ਜਨਾਬ ਹੋਣਾਂ ਨੇ 8 ਕਿ 9 ਪ੍ਰਾਪਰਟੀਆਂ ਦੱਸੀਆਂ ਨੇ ਤੇ ਸੀਬੀਆਈ ਦੇ ਹੱਥ ਲੱਗ ਗਈਆਂ 85 86। ਹੁਣ ਉਹ ਸਾਰੇ ਜਿਹੜੇ ਕਾਗਜ਼ ਦਸਤਾਵੇਜ਼ ਮਿਲੇ ਨੇ, ਉਹ ਸੀਬੀਆਈ ਤੇ ਹੁਣ ਕਰੇਗੀ ਨਾ ਪੜਤਾਲ ਕਰੇਗੀ। ਉਹ ਜੇਲ੍ਹ ਦੇ ਵਿੱਚ ਜਾ ਕੇ ਪੜਤਾਲ ਕਰਦੇ ਨੇ ਜਾਂ ਜੇਲ੍ਹ ਦੇ ਵਿੱਚੋਂ ਲਿਆ ਕੇ ਪੁੱਛਗਿੱਛ ਕਰਦੇ ਨੇ। ਉਹਦੇ 'ਚ ਇਹ ਜਿਹੜੀ ਆ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈਗੀ ਹੈ ਕਿ ਅਸਲ ਦੇ ਵਿੱਚ ਇਸ ਏਰੀਏ ਦੇ ਵਿੱਚ ਇਹਨਾਂ ਅਫਸਰਾਂ ਨੇ, ਪੋਲੀਟੀਸ਼ੀਅਨਾਂ ਨੇ ਜ਼ਮੀਨ ਲੈ ਲੈਂਦੇ, ਕਿਉਂਕਿ ਜਦੋਂ ਪ੍ਰੋਜੈਕਟ ਬਣਦੇ ਆ ਨਾ, ਉਹ ਇਹਨਾਂ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈਗਾ ਕਿ ਇਹ ਫਲਾਣੇ ਪਿੰਡ ਥਾਣੀ ਰੋਡ ਨਿਕਲਣਾ ਵਾ, ਇੱਥੇ ਕੋਈ ਪ੍ਰੋਜੈਕਟ ਲੱਗਣਾ ਹੈਗਾ। ਇਹ ਪਹਿਲਾਂ ਹੀ ਜ਼ਮੀਨ ਲੈ ਲੈਂਦੇ ਹੈਗੇ ਨੇ। ਉਹ ਪਹਿਲਾਂ ਜ਼ਮੀਨ ਲੈ ਲੈਂਦੇ ਨੇ, ਬਾਅਦ 'ਚ ਸਰਕਾਰ ਨੂੰ ਵੇਚ ਦਿੰਦੇ ਹੈਗੇ ਨੇ। ਇੱਥੇ ਇੱਕ ਹੋਰ ਪੰਜਾਬ ਦਾ ਇੱਕ ਡੀਜੀਪੀ ਲੈਵਲ ਦਾ ਅਧਿਕਾਰੀ ਆ, ਉਹਨੇ ਇੱਧਰ ਮੋਹਾਲੀ ਵਾਲੇ ਪਾਸੇ ਉਹਨਾਂ ਨੇ 250 ਕਿੱਲਾ ਜ਼ਮੀਨ ਲਿਆ, ਉਹ ਪਿੰਡ ਹੁਣ ਗਮਾਡਾ ਦੇ ਅਧੀਨ ਕਹਿੰਦੇ ਆ ਗਿਆ। 250 ਕਿੱਲਿਆਂ ਦਾ ਕਿੰਨੇ ਪੈਸੇ ਹੋਣਗੇ ਨਾ। ਇਹ ਪਹਿਲਾਂ ਹੀ ਆ। ਅਸਲ ਦੇ ਵਿੱਚ ਪੰਜਾਬ ਦੇ ਜਿਹੜੇ ਪੋਲੀਟੀਸ਼ਨ ਆ, ਉਹ ਸ਼ਾਇਦ 40% ਲੁੱਟਦੇ ਹੋਣ, ਜਿਹੜੇ ਵੱਡੇ ਅਫਸਰ ਉਹ 100% ਹੀ ਪੰਜਾਬ ਨੂੰ ਲੁੱਟ ਗਏ, ਕਿਉਂਕਿ ਪੋਲੀਟੀਸ਼ਨ ਜਿਹੜੇ ਨੇ ਅਕਾਲੀ ਕਾਂਗਰਸੀਆਂ ਨੂੰ ਬਦਨਾਮ ਕਰਦੇ ਰਹੇ, ਕਾਂਗਰਸ ਅਕਾਲੀਆਂ ਨੂੰ ਬਦਨਾਮ ਕਰਦੇ, ਝਾੜੂ ਵਾਲੇ ਆਏ ਨੇ, ਇਹ ਦੋਨਾਂ ਨੂੰ ਬਦਨਾਮ ਕਰਦੇ ਆ ਨਾ। ਅਫਸਰ ਤੇ ਬਰੀ ਰਹਿੰਦੇ ਰਹੇ, ਹਮੇਸ਼ਾ ਪਾਕ ਪਵਿੱਤਰ ਹੀ ਰਹੇ ਨੇ, ਜਿਹੜੇ ਪੋਲੀਟੀਸ਼ਨਾਂ ਨੂੰ ਰਾਹ ਸਿਖਾਉਂਦੇ ਕਿ ਜਨਾਬ ਇੱਥੇ ਐਂ ਕਰ ਲਓ, ਇੱਥੇ ਐਂ ਕਰ ਲਓ, ਇਹਨਾਂ ਦਾ ਤਾਂ ਕਦੀ ਵਾਲ ਵਿੰਗਾ ਵੀ ਨਹੀਂ ਹੋਇਆ। ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਜ਼ਮੀਨਾਂ ਬਣਾਉਣੀਆਂ ਸ਼ੁਰੂ ਕਰਤੀਆਂ, ਮਹਿਲ ਬਣਾਉਣੇ ਸ਼ੁਰੂ ਕਰਤੇ। ਕੱਲ੍ਹ ਨੂੰ ਜਿਹੜੀ ਦੂਜੀ ਸਰਕਾਰ ਆ ਜਾਊਗੀ, ਉਹ ਕਹੂਗੀ ਜੀ ਝਾੜੂ ਵਾਲੇ ਵੀ ਲੁੱਟ ਗਏ ਪੰਜਾਬ ਨੂੰ। ਅਫਸਰ ਫਿਰ ਪਾਕ ਦੇ ਪਾਕ ਪਵਿੱਤਰ। ਜਿੰਨੇ ਹੁਣ ਅਫਸਰਾਂ ਦੀ ਚਾਂਦੀ ਲੱਗੀ ਹੋਈ ਆ, ਕਹਿੰਦੇ ਜਿਹੜੇ ਕੰਮ 5 ਲੱਖ 'ਚ ਹੁੰਦੇ ਅੱਜ ਕੱਲ੍ਹ 20 ਲੱਖ 'ਚ ਹੋ ਰਹੇ ਨੇ। ਇਹ ਸਾਰੇ ਇਸੇ ਕਰਕੇ ਤੇ ਇੱਕ ਕਿਸੇ ਅਫਸਰ ਦੇ ਘਰੋਂ 7.5 ਕਰੋੜ ਰੁਪਈਆ ਜਿਹੜਾ ਨਿਕਲਿਆ, 7.5 ਕਰੋੜ ਰੁਪਈਆ ਆਇਆ ਕਿੱਥੋਂ ਤੇ ਜਾਣਾ ਕਿੱਥੇ ਸੀ? ਇਹ ਤਾਂ ਹੁਣ ਸੀਬੀਆਈ ਆਪੇ ਫਰੋਲ ਲੇਗੀ ਨਾ, ਜਦੋਂ ਤਾਰਾਂ ਜੁੜਨਗੀਆਂ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ, ਇਸ ਮਸਲੇ ਜਿਹੜਾ ਸੀਬੀਆਈ ਹੁਣ ਜਾਂਚ ਕਰ ਰਹੀ ਆ, ਇਹ ਬੜਾ ਸੀਰੀਅਸ ਮਸਲਾ ਹੈਗਾ ਨਾ। ਹੁਣ ਹਰਚਰਨ ਸਿੰਘ ਭੁੱਲਰ ਇੱਕ ਦੇਖੋ DIG level ਦੇ ਆਫੀਸਰ ਆ। ਪੰਜਾਬ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਪਟਿਆਲਾ ਰੇਂਜ ਦਾ ਲਾਇਆ, ਫਿਰ ਰੋਪੜ ਦਾ ਲਾਇਆ। ਚਰਚਾ ਤੇ ਇਹ ਸੀ ਕਿ ਸ਼ਾਇਦ ਦੀਵਾਲੀ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਹੁਣਾਂ ਨੂੰ ਜਾਂ ਜਲੰਧਰ ਜਾਂ ਲੁਧਿਆਣਾ ਦਾ ਪੁਲਿਸ ਕਮਿਸ਼ਨਰ ਲਾਇਆ ਜਾਂਦਾ। ਉਹ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਪੈ ਗਏ ਨਾ। ਇਕੱਲੇ ਹਰਚਰਨ ਸਿੰਘ ਭੁੱਲਰ ਦੇ ਦੀਵਾਲੀ ਪਟਾਕੇ ਨਹੀਂ ਪਏ, ਬਹੁਤ ਸਾਰੇ ਜਿਹੜੇ ਆਈਏਐਸ ਅਫਸਰ ਤੇ ਪੁਲਿਸ ਅਫਸਰ ਹੈ, ਉਹਨਾਂ ਦੀ ਵੀ ਦੀਵਾਲੀ ਇਸ ਵਾਰ ਫਿੱਕੀ ਰਹੀ ਹੈ। ਉਹ ਵੀ ਕੰਬਦੇ ਰਹੇ, ਡਰਦੇ ਰਹੇ ਵੀ ਕਿਤੇ ਸਾਡੇ ਘਰ ਨਾ ਰੇਡ ਵੱਜ ਜੇ। ਨਹੀਂ ਤੇ ਚਰਚਾ ਸੀ ਕਿ ਇਹਨਾਂ ਨੂੰ ਸਰਕਾਰ ਹੋਰ ਵੱਡਾ ਅਹੁਦਾ ਦੇ ਸਕਦੀ ਹੈ, ਉਹ ਪੁਲਿਸ ਕਮਿਸ਼ਨਰ ਲੁਧਿਆਣਾ ਵੀ ਹੋ ਸਕਦੇ ਸੀ ਜਾਂ ਜਲੰਧਰ। ਇਹ ਵੀ ਇੱਕ ਚਰਚਾ ਸੀ ਸਿਆਸੀ ਹਲਕਿਆਂ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਹਲਕਿਆਂ ਦੇ ਵਿੱਚ ਜਾਂ ਪੁਲਿਸ ਦੇ ਹਲਕਿਆਂ ਦੇ ਵਿੱਚ। ਇਹ ਜਿਹੜਾ ਇਹ ਵੀ ਮਸਲਾ ਕਿ ਹੁਣ ਸਰਕਾਰ ਨੂੰ ਪਤਾ ਨਹੀਂ ਕਿ ਸਾਡਾ ਕਿਹੜਾ ਡੀਸੀ, ਕਿਹੜਾ ਐਸਐਸਪੀ ਕੀ ਗੁਣ ਖਿਲਾ ਰਿਹਾ ਹੈਗਾ, ਸਾਰਾ ਕੁਝ ਪਤਾ, ਲੇਕਿਨ ਇਹ ਹੈ ਕਿ ਉਹ ਜੀ ਹਜ਼ੂਰੀ ਚੱਲਦੀ ਜਨਾਬ, ਜਿਹਨੂੰ ਚੱਕੋ ਦੱਸੋ ਆਪਾਂ ਉਹਨੂੰ ਫਟ ਮੋਰ ਬਣਾ ਦਿੰਦੇ ਹੈਗੇ। ਕਈ ਅਫਸਰ ਇਹੋ ਜਿਹੇ ਜੇ ਡੀਸੀ ਲਾਏ ਹੈਗੇ ਨੇ ਜਿਹੜੇ ਦਲਾਲਾਂ ਦੇ ਕਹਿਣ ਤੇ ਲਾਇਸੈਂਸ ਬਣਾਈ ਜਾ ਰਹੇ ਨੇ। ਕਈ ਡੀਸੀ ਦੇ ਤੇ ਕਹਿੰਦੇ ਕਿ ਮਾਝੇ ਦੇ ਵਿੱਚ ਕ੍ਰੈਸ਼ਰ ਚੱਲਦੇ ਰਹੇ ਆ ਕਿਸੇ ਦੇ ਨਾਲ ਮਿਲੀ ਭੁਗਤ, ਉਹ ਵੀ ਡੀਸੀ ਲੱਗੇ ਹੈਗੇ ਨੇ। ਜਦ ਇਹ ਸਾਰਾ ਤਾਣਾ ਬਾਣਾ ਹੀ ਇੰਨਾ ਵਿਗੜਿਆ ਹੋਇਆ ਤੇ ਫਿਰ ਗੱਲ ਕੌਣ ਕਰੇਗਾ? ਹਾਲਾਂਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਕਰਪਸ਼ਨ ਖਤਮ ਕਰਾਂਗੇ, ਸਾਡੇ ਤੋਂ ਵੱਡਾ ਕੱਟੜ ਇਮਾਨਦਾਰ ਨਹੀਂ ਆ। ਉਹ ਜਿਹੜੇ ਕੱਟੜ ਇਮਾਨਦਾਰ ਦਾ ਨਾਅਰਾ ਲਾਉਂਦੇ ਸੀ, ਜਦੋਂ ਇਹਨਾਂ ਦੇ ਲੀਡਰ ਦਿੱਲੀ ਦੇ ਫੜੇ ਗਏ, ਉਸ ਤੋਂ ਬਾਅਦ ਉਹਨਾਂ ਨਾਅਰਾ ਲਾਉਣਾ ਹੀ ਬੰਦ ਕਰ ਦਿੱਤਾ। ਹੁਣ ਆ ਵਾ ਕਿ ਹਰਚਰਨ ਸਿੰਘ ਭੁੱਲਰ ਦੇ ਮਸਲੇ ਦੇ ਵਿੱਚ, ਕਿਉਂਕਿ ਸਾਰੀ ਜਿਹੜੀ ਜਾਂਚ ਉਹ ਸੀਬੀਆਈ ਕਰ ਰਹੀ ਹੈ, ਸੀਬੀਆਈ ਦਾ ਜਿਹੜਾ ਘੇਰਾ ਵਾ ਉਹ ਵੱਧਦਾ ਜਾ ਰਿਹਾ। ਆਉਣ ਵਾਲੇ ਸਮੇਂ 'ਚ ਦੇਖੋ ਹੋਰ ਪਟਾਕੇ ਪੈਣਗੇ। ਕ੍ਰਿਸ਼ਾਨੂ ਸ਼ਾਰਦਾ ਕਈਆਂ ਦੀਆਂ ਜੜ੍ਹਾਂ ਵਿੱਚ ਬੈਠੂਗਾ, ਕਈਆਂ ਦੀਆਂ ਉਹ ਜੜ੍ਹਾਂ ਹਿਲਾਊਗਾ। ਉਹਦੇ 'ਚ ਅਫਸਰ ਵੱਡੇ ਪੱਧਰ ਤੇ ਹੋਣਗੇ ਕਿ ਜਿਨ੍ਹਾਂ ਨੂੰ ਉਹ ਮਿਲਦਾ ਰਿਹਾ। ਔਰ ਹੁਣ ਤਾਂ ਵਿਦੇਸ਼ੀ ਦੌਰਿਆਂ ਦੀ ਵੀ ਜਿਹੜੀ ਆ ਜਾਂਚ ਜਿਹੜੀ ਆ ਉਹ ਸੀਬੀਆਈ ਕਹਿੰਦੇ ਕਿ ਕਰ ਰਹੀ ਆ। ਹੁਣ ਸੀਬੀਆਈ ਜਿਹੜਾ ਵਾ ਉਹਨੂੰ ਪੂਰੇ ਓਪਨ ਹੈਂਡ ਦਿੱਤਾ ਆ।
ਇਸੇ ਕਰਕੇ ਤੇ ਦਿੱਲੀਓਂ ਟੀਮ ਆ ਰਹੀ ਹੈਗੀ ਨਾ, ਤੋ ਕੱਲਾ ਕੱਲਾ ਜਿਹੜਾ ਰਿਕਾਰਡ ਜਿਹੜਾ ਉਹ ਫਰੋਲਿਆ ਜਾ, ਇਹ ਰਿਕਾਰਡ ਦੇ ਵਿੱਚ ਆਈ ਹੈਗੀ ਹੈ। ਹੱਲੇ ਤੇ ਚਰਚਾ ਤੇ ਪਹਿਲਾਂ ਸੀ ਕਿ ਸ਼ਾਇਦ ਲੋਕਰ ਜ਼ਿਆਦੇ ਹੋਣ, ਫਿਲਹਾਲ ਤੇ ਇੱਕੋ ਹੀ ਲੋਕਰ ਖੋਲ੍ਹਿਆ। ਹੋ ਸਕਦਾ ਕਿ ਸੀਬੀਆਈ ਨੂੰ ਜਦੋਂ ਹੋਰ ਪਤਾ ਲੱਗਾ, ਹੋਰ ਲੋਕਰ ਵੀ ਖੋਲ੍ਹੇ ਜਾ ਸਕਦੇ ਹੈਗੇ ਨੇ। ਉਹ ਜਿਹੜੀਆਂ ਤਿਜੋਰੀਆਂ ਹਜੇ ਕਹਿੰਦੇ ਕਿ ਸੀਬੀਆਈ ਦੇ ਹੱਥ ਪੂਰੀ ਤਰ੍ਹਾਂ ਨਹੀਂ ਲੱਗੀਆਂ।
ਚੰਡੀਗੜ੍ਹ ਵਾਲੇ ਪਾਸੇ ਜਿਹੜਾ ਪੀਜੀਆਈ ਦੀ ਸਰਹੱਦ ਖਤਮ ਹੁੰਦੀ ਹੈ, ਉੱਥੋਂ ਪੰਜਾਬ ਸ਼ੁਰੂ ਹੋ ਜਾਂਦਾ ਤਕਰੀਬਨ। ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਸ਼ੁਰੂ ਹੁੰਦਾ, ਅਫਸਰਾਂ ਦਾ ਚੰਡੀਗੜ੍ਹ ਕਹਿ ਲਓ ਜਾਂ ਪੋਲੀਟੀਸ਼ਨ ਦਾ ਚੰਡੀਗੜ੍ਹ ਕਹਿ ਲਓ, ਉਹਦੇ ਵਿੱਚ ਤੇ ਬੜੀਆਂ ਜਗ੍ਹਾ ਐਵੇਂ ਦੀਆਂ ਹੈਗੀਆਂ ਨੇ ਜਿੱਥੇ ਇੱਕ ਆਮ ਬੰਦਾ ਨਾ ਉਸਾਰੀ ਕਰ ਸਕਦਾ ਹੈਗਾ, ਨਾ ਲੈਂਟਰ ਪਾ ਸਕਦਾ ਹੈਗਾ, ਨਾ ਰਜਿਸਟਰੀ ਨਾਲ ਇੰਤਕਾਲ ਹੋ ਸਕਦਾ ਹੈਗਾ। ਪਰ ਜਿਹੜੇ ਅਫਸਰ ਪੋਲੀਟੀਸ਼ਨ ਤੁਸੀਂ ਗੱਲ ਕਰਦੇ ਹੋ, ਉਹ 50-50 ਕਿੱਲੇ, 20-20 ਕਿੱਲੇ, 30-30 ਕਿੱਲੇ, 100 ਕਿੱਲੇ ਇੰਨੀ ਜ਼ਮੀਨ ਤੇ ਉਸਾਰੀ ਤੇ ਉਤੋਂ ਲੈਂਟਰ ਕਿਵੇਂ ਪਾ ਗਏ?
ਤੇ ਸਭ ਤੋਂ ਵੱਡੀ ਕਿ ਆਪਣੇ ਹਿਸਾਬ ਨਾਲ ਕਾਨੂੰਨ ਤੋੜ ਲੈਂਦੇ, ਮਰੋੜ ਲੈਂਦੇ ਹੈਗੇ ਨਾ, ਕੈਬਨਿਟ 'ਚ ਪਾਸ ਹੋ ਜਾਂਦੇ ਨੇ ਜਦੋਂ ਇਹ ਕਰਕੇ ਜਿਹੜਾ ਅਫਸਰਾਂ ਨੂੰ ਕੌਣ ਰੋਕ ਸਕਦਾ ਹੈਗਾ? ਮੰਨ ਲਓ ਇਹਨਾਂ ਨੇ ਜ਼ਮੀਨ ਲਈ, ਨਾਲ ਉਹ ਪੋਲੀਟੀਸ਼ਨ ਨੂੰ ਵੀ ਕਹਿ ਦਿੰਦੇ ਕਿ ਜਨਾਬ ਤੁਸੀਂ ਵੀ ਲੈ ਲਓ ਜੀ, ਆਉਣ ਵਾਲੇ ਸਮੇਂ 'ਚ ਜਿਹੜਾ ਨਾ ਫਾਇਦਾ ਹੋਏਗਾ ਨਾ। ਇਹ ਜਿਹੜੇ ਸਾਰੇ ਇਸ ਏਰੀਏ ਦੇ ਵਿੱਚ ਕਿਉਂ ਕਿੰਨਾ ਰੀਅਲ ਅਸਟੇਟ ਦਾ ਕਾਰੋਬਾਰ ਚਮਕਿਆ ਹੈਗਾ ਨਾ, ਪਿੰਡਾਂ ਪਹਾੜਾਂ ਤੱਕ, ਲਾਸਟ ਜਿਹੜਾ ਇੱਕ ਪਿੰਡ ਹੈਗਾ ਜੀ, ਇੱਕ ਤੇ ਪੱਲਨਪੁਰ ਜਿੱਥੇ ਸੁੱਖ ਵਿਲਾਸ, ਉਸ ਤੋਂ ਚਾਰ ਪਿੰਡ, ਮਿਰਜ਼ਾਪੁਰ ਡੈਮ ਟੱਪ ਜੋ ਆਖਰੀ ਪਿੰਡ ਆ ਉਹ ਹਿਮਾਚਲ ਦੇ ਨਾਲ ਲੱਗਦਾ ਹੈਗਾ, ਉੱਥੋਂ ਤੱਕ ਤੇ ਰੀਅਲ ਅਸਟੇਟ ਵਾਲੇ ਚਲ ਗਏ ਨੇ, ਉੱਥੋਂ ਤੱਕ ਤੇ ਫਾਰਮ ਹਾਊਸ ਬਣ, ਉੱਥੋਂ ਤੱਕ ਤੇ ਮੈਂ ਜਿਹੜਾ ਦੱਸਦਾ ਨਾ ਕਿ 5-5 ਕਰੋੜ ਦੇ ਫਾਰਮ ਹਾਊਸ ਵੇਚੇ ਜਾ ਰਹੇ ਨੇ। ਤੁਸੀਂ ਜਾ ਕੇ ਦੇਖੋ ਉੱਥੇ ਘੱਟੋ ਘੱਟ ਜਿਵੇਂ ਇਵੇਂ ਲੱਗਦਾ ਕਿ ਉਸ ਏਰੀਏ ਦੇ ਵਿੱਚ ਕਿਸੇ ਨੂੰ ਘੁੰਮਣ ਲੋਕੀ ਜਾਣ, ਜਾਂ ਸੀਬੀਆਈ ਵਾਲੇ ਸ਼ਾਇਦ ਚਲੇ ਵੀ ਗਏ ਹੈਗੇ ਨੇ, ਹਨਾ, ਉਹ ਜਾਣ, ਉਹ ਜਿਹੜੇ ਫਾਰਮ ਹਾਊਸ ਦੀਆਂ ਕੰਧਾਂ ਐਵੇਂ ਲੱਗਦੀਆਂ ਜਿਵੇਂ ਬੁੜੈਲ ਜੇਲ੍ਹ ਦੀਆਂ ਕੰਧਾਂ ਹੋਣ, ਕੰਕਰੀਟ ਦੀਆਂ।
ਕਿਉਂ?
ਵੈਸੇ ਫਾਰਮ ਹਾਊਸ ਆ, ਕੀ ਪਤਾ ਅੰਦਰ ਕੁੱਤੇ ਰੱਖੇ, ਘੋੜੇ ਰੱਖੇ, ਬਿੱਲੇ ਰੱਖੇ ਜਾਂ ਕੀ ਰੱਖਿਆ ਗਿਆ ਨਾ। ਫਾਰਮ ਹਾਊਸ ਆ, ਸਾਰੇ ਕਰਕੇ ਨਾ ਸਾਰੇ ਕਹਿੰਦੇ ਕਿ ਜੇ ਸੁਖਬੀਰ ਸਿੰਘ ਬਾਦਲ ਦਾ ਹੋ ਸਕਦਾ, ਕੈਪਟਨ ਅਮਰਿੰਦਰ, ਅਸੀਂ ਕਿਤੇ ਘੱਟ ਆ, ਅਸੀਂ ਵੀ ਰਾਜੇ ਮਹਾਰਾਜੇ ਆ। ਮਤਲਬ ਲੁੱਟ ਲੁੱਟ ਕੇ ਇਹ ਵੀ ਰਾਜੇ ਮਹਾਰਾਜੇ ਬਣ ਜਾਂਦੇ। ਅਫਸਰਾਂ ਦੇ ਬਹੁਤ ਸਾਰੇ ਹੈਗੇ ਨੇ, ਕੋਈ ਚੈਕਿੰਗ ਨਹੀਂ ਹੈ, ਕੋਈ ਜਾਂਚ ਨਹੀਂ ਹੈ।
ਕਈਆਂ ਨੇ ਕਿਤੇ ਪਹਾੜ ਵੀ ਵੱਢ ਲਏ ਹੈਗੇ ਨੇ।
ਪਹਾੜ ਬਹਿਣਾ ਹੋਣਾ ਚਾਹੀਦਾ ਹੈਗਾ। ਇਹ ਪਹਾੜ ਕਿਉਂ ਵੱਢੇ ਜਾ ਰਹੇ? ਕੱਲ੍ਹ ਨੂੰ ਖੁਦਾ ਨਾ ਖਾਸਤਾ ਦੇਖੋ ਜੇ ਕਿਤੇ ਕਿਤੇ ਇੱਧਰ ਆ ਗਿਆ, ਹਜੇ ਤੇ ਮਾਝਾ ਡੁੱਬਿਆ, ਜੇ ਕਿਤੇ ਇੱਧਰ ਚੋ ਨਦੀਆਂ ਵਗਣ ਲੱਗਾ, ਮੀਂਹ ਪੈ ਗਿਆ ਤੇ ਪੂਰਾ ਏਰੀਆ ਡੁੱਬ ਜੂਗਾ। ਆ ਤੁਸੀਂ ਦਾਰਾ ਸਟੂਡੀਓ ਦੇ ਪਿੱਛੇ ਦੇਖੋ, ਸਰਕਾਰੀ ਚੋਅ ਆ। ਕਿਸੇ ਜ਼ਮਾਨੇ ਕਹਿੰਦੇ ਕਿ ਇੱਥੇ ਇੱਕ ਛੱਪੜ ਹੁੰਦਾ ਸੀ, ਚੋਅ ਹੁੰਦਾ ਸੀ, ਦਾਰਾ ਸਟੂਡੀਓ ਤੋਂ ਲੈ ਕੇ ਖਰੜ ਤੱਕ ਇੰਨਾ ਚੌੜਾ ਸੀ। ਦੇਖੋ ਤੇ ਕਿੰਨੇ 14-14 ਮੰਜ਼ਲਾਂ ਜਿਹੜੀਆਂ ਫਲੈਟ ਬਣ ਗਏ ਨੇ। ਨਾ ਵੇਚਣ ਵਾਲਿਆਂ ਨੂੰ ਸ਼ਰਮ ਆ, ਨਾ ਲੈਣ ਵਾਲਿਆਂ ਨੂੰ ਕੋਈ ਡਰ ਹੈਗਾ ਵੀ ਕੱਲ੍ਹ ਨੂੰ ਇਹ ਚੋਅ ਨਦੀ ਦੇ ਵਿੱਚ ਤੁਸੀਂ ਬਣਾ ਰਹੇ 14 ਫਲੈਟ, ਕੱਲ੍ਹ ਨੂੰ ਆ ਗਿਆ ਐ ਡਿੱਗਣਾ ਗਿਆ, ਐ ਹਵਾ ਦੇ ਝੋਕੇ ਵਾਂਗੂ ਡੁੱਗਾ। ਇਹ ਸਾਰੇ ਇੱਕ ਮਿਲੇ ਹੋਏ ਨਾ, ਅਧਿਕਾਰੀ ਮਿਲੇ ਹੋਏ ਨੇ, ਪੁੱਡਾ ਵਾਲੇ ਮਿਲੇ, ਗਮਾਡਾ ਵਾਲੇ ਮਿਲੇ, ਅਫਸਰ ਮਿਲੇ, ਮੰਤਰੀ ਮਿਲੇ, ਇਹ ਵੀ ਚੱਲਦਾ ਰਿਹਾ ਪੰਜਾਬ ਦੇ ਵਿੱਚ ਕੰਮ। ਤੁਸੀਂ ਆਪਣੀ ਨਦੀਆਂ ਹੀ ਵੇਚ ਦਿੱਤੀਆਂ ਯਾਰ, ਚੋਅ ਹੀ ਵੇਚਤੇ ਹੈਗੇ ਨੇ, ਨਾਲੇ ਹੀ ਵੇਚ ਦਿੱਤੇ ਹੈਗੇ, ਪਾਣੀ ਦੀ ਨਿਕਾਸੀ ਵਾਲੇ ਜਿੰਨੇ ਹੈ ਸੀ ਸਿਸਟਮ, ਉਹ ਸਾਰੇ ਤੁਸੀਂ ਵੇਚ ਵੇਚ ਕੇ ਤੇ ਉੱਥੀਆਂ ਕੋਠੀਆਂ ਤੇ ਮਹਿਲ ਤੇ 14-14 ਮੰਜ਼ਲ, ਕੋਈ ਪੁੱਛਣ ਵਾਲਾ ਨਹੀਂ ਹੈਗਾ।
ਪੁੱਛਣ ਵਾਲਾ ਇਸ ਕਰਕੇ ਨਹੀਂ ਹੈਗਾ, ਜਿਨ੍ਹਾਂ ਨੇ ਕਾਰਵਾਈ ਕਰਨੀ ਉਹੀ ਵੇਚੀ ਜਾ ਰਹੇ ਨੇ। ਗਮਾਡਾ 'ਚ, ਪੁੱਡਾ 'ਚ ਉਹੀ ਅਫਸਰ ਲਾਏ ਜਾਂਦੇ ਨੇ ਜਿਹੜੇ ਕਮਾਈਦਾਰ ਨੇ, ਕਮਾਈਆਂ ਕਰਕੇ ਦਿੰਦੇ ਨੇ। ਇਮਾਨਦਾਰ ਬੰਦੇ ਨੂੰ ਤਾਂ ਉੱਥੇ ਲੱਗਦਾ ਨਹੀਂ ਹੈਗਾ। ਇਸ ਕਰਕੇ ਜਿਹੜਾ ਕਮਾ ਕੇ ਦੇਊਗਾ ਉਹਨਾਂ ਨੂੰ ਵੱਡੇ ਮਹਿਕਮੇ ਮਿਲਦੇ ਹੈਗੇ ਨੇ। ਹੁਣ ਇਹ ਸਵਾਲ ਸਭ ਤੋਂ ਵੱਡਾ ਕਿ ਇਹ ਜਿਹੜਾ ਹੁਣ ਮਸਲਾ ਹੋਇਆ ਹਰਚਰਨ ਸਿੰਘ ਭੁੱਲਰ ਆ, ਇਹ ਤੇ ਫੜੇ ਗਏ। ਪੰਜਾਬ ਦੇ ਲੋਕ ਕਹਿੰਦੇ ਕਿ ਇਦਾਂ ਦੇ ਬਹੁਤ ਸਾਰੇ ਨੇ ਪੁਲਿਸ ਅਫਸਰ, IAS officer, PCS officer, ਦੂਜੇ ਜਿਹੜੇ ਆਫੀਸਰ ਹੈਗੇ ਨੇ ਉਹ ਤੇ ਬਹੁਤ ਨੇ, ਅਣਗਿਣਤ ਨੇ। ਕਈਆਂ ਨੇ ਤੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਤੇ ਬਾਹਰ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ। ਕਿਸੇ ਦੀ ਦੁਬਈ ਹੈ, ਕਿਸੇ ਦੀ ਕੈਨੇਡਾ ਵਾ, ਕਿਸੇ ਦੀ ਆਸਟ੍ਰੇਲੀਆ ਵਾ। ਇਹੋ ਹੀ ਬਾਅਦ ਚ ਪੋਲੀਟੀਸ਼ੀਅਨ ਹੁੰਦੇ, ਕੋਈ ਦੁਬਈ ਵੀ ਲੈ ਲਓ ਜੀ। ਹੋ ਸਕਦਾ ਕਈਆਂ ਦੇ ਪੋਲੀਟੀਸ਼ੀਅਨ ਦਾ, ਕਈਆਂ ਦੇ ਅਫਸਰਾਂ ਦੇ ਵੀ ਕਿਹੜਾ ਵੱਡਾ ਜਿਹਾ ਟਾਵਰ ਹੈ ਦੁਬਈ, ਬੁਰਜ ਖਲੀਫਾ ਸ਼ਾਇਦ ਉਹ ਕਿਤੇ ਪੰਜਾਬ ਦੇ ਪੋਲੀਟੀਸ਼ੀਅਨ ਦੇ ਨਾਲ ਨਾਲ ਪੰਜਾਬ ਦੇ ਕਿਸੇ ਅਫਸਰਾਂ ਦੇ ਵੀ ਹੋਣ ਉੱਥੇ, ਜਾਂ ਹੋਰ ਨਹੀਂ ਕਿਤੇ ਹੋਰ ਹੋਣ ਦੁਬਈ ਦੇ ਵਿੱਚ ਨਾ।
ਜੀ,
ਇਹ ਸਾਰੇ ਪਰ ਜਾਂਚ ਕਿਹਨੇ ਕਰਨੀ ਹੈਗੀ ਹੈ? ਪਰ ਜੇ ਕਿਤੇ ਭਗਵੰਤ ਮਾਨ ਸਾਹਿਬ ਇਹ ਸਟੈਂਡ ਲੈਣ ਕਿ ਪੰਜਾਬ ਦੇ ਪਿਛਲੇ 10 ਸਾਲਾਂ ਦੇ ਜਿੰਨੇ ਅਫਸਰ ਤੇ ਪੋਲੀਟੀਸ਼ੀਅਨਾਂ ਦੇ ਚੈੱਕ ਕਰਨਾ, ਪਤਾ ਨਹੀਂ ਕਿਸੇ ਦੇ ਕੈਨੇਡਾ, ਦੁਬਈ, ਆਸਟ੍ਰੇਲੀਆ, ਪਤਾ ਨਹੀਂ ਕਿ ਕਈਆਂ ਦੇ ਕਾਰ ਪਾਰਕਿੰਗ ਦੇ ਠੇਕੇ ਨੇ, ਕਈਆਂ ਦੇ ਰੀਅਲ ਅਸਟੇਟ ਦਾ ਕੰਮ ਆ, ਕਈਆਂ ਪਤਾ ਨਹੀਂ ਕੀ ਕੁਝ ਹੋਊਗਾ, ਤੁਸੀਂ ਸੋਚ ਨਹੀਂ ਸਕਦੇ ਨਾ। ਉਹ ਵੈਸੇ ਵੀ ਕਹਿੰਦੇ ਕਿ ਜਿੱਥੇ ਆਮ ਬੰਦਿਆਂ ਦੀ, ਜਿੱਥੇ ਸਾਡੇ ਵਰਗੇ ਆਮ ਬੰਦਿਆਂ ਦੀ ਜਿੱਥੇ ਸੋਚ ਖਤਮ ਹੁੰਦੀ ਆ, ਉੱਥੇ ਅਫਸਰਾਂ ਦੀ ਤੇ ਪੋਲੀਟੀਸ਼ੀਅਨਾਂ ਦੀ ਜਦੋਂ ਦੇਸ਼ ਨੂੰ ਲੁੱਟਣਾ ਹੋਵੇ, ਪੰਜਾਬ ਨੂੰ ਲੁੱਟਣਾ, ਉੱਥੋਂ ਉਹਨਾਂ ਦੀ ਸੋਚ ਜਿਹੜੀ ਸ਼ੁਰੂ ਹੁੰਦੀ ਆ।
ਇਸ ਕੇਸ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਨਵੀਂ ਐਂਟਰੀ ਆਕਾਸ਼ ਬੱਤਾ ਦੀ ਫਿਰ ਹੋ ਜਾਂਦੀ ਹੈਗੀ ਹੈ। ਹੁਣ ਗੱਲਾਂ ਬਾਹਰ ਆ ਰਹੀਆਂ ਨੇ, ਉਹਦੇ ਖਿਲਾਫ 7 ਤੋਂ 8 ਮੁਕੱਦਮੇ ਦਰਜ ਸਨ। ਜੇ ਮੁਕੱਦਮੇ ਦਰਜ ਸਨ ਤੇ ਕੀ ਕਲੋਜ਼ ਹੋ ਗਏ ਨੇ ਮੈਟਰ ਜਾਂ ਚੱਲ ਰਹੇ ਨੇ, ਜਾਂ ਵਿਜੀਲੈਂਸ ਨੇ ਜਾਂ ਸਰਕਾਰ ਨੇ ਮਨਜ਼ੂਰੀ ਕਿਉਂ ਨਹੀਂ ਦਿੱਤੀ ਹੈਗੀ? ਇਹ ਨਵਾਂ ਮਸਲਾ ਕਿੱਥੋਂ ਆ ਗਿਆ?
ਦੇਖੋ, ਸਭ ਤੋਂ ਵੱਡੀ ਗੱਲ, ਇੱਕ ਗੱਲ ਸਪਸ਼ਟ ਹੋ ਚੁੱਕੀ, ਜੇ ਹਰਚਰਨ ਸਿੰਘ ਭੁੱਲਰ ਦੁੱਧ ਧੋਤਾ ਨਹੀਂ ਆ ਤੇ ਫਿਰ ਆਕਾਸ਼ ਬੱਤਾ ਕੀ ਉਹ ਦੁੱਧ ਧੋਤਾ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਚਲੋ ਕ੍ਰਿਸ਼ਾਨੂ ਸ਼ਾਰਦਾ ਤੇ ਸਭ ਸਮਝ ਲੱਗ ਗਏ, ਉਹ ਇਕੱਲਾ ਹਰਚਰਨ ਸਿੰਘ ਦਾ ਨਹੀਂ, ਕੋਈ ਹੋਰ ਵੀ ਅਫਸਰਾਂ ਦਾ ਦਲਾਲ ਬਹੁਤ ਵੱਡਾ, ਹੋਰ ਵੀ ਪੋਲੀਟੀਸ਼ੀਅਨਾਂ ਦਾ ਦਲਾਲ ਵੱਡਾ ਨਿਕਲੂਗਾ ਆਉਣ ਵਾਲੇ ਸਮੇਂ, ਜੇ ਸੀਬੀਆਈ ਨੇ ਡਿਟੇਲ ਹੋਰ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਹੈਗੀ। ਹੁਣ ਜਿਹੜਾ ਇਹ ਸ਼ਿਕਾਇਤ ਕਰਤਾ ਜਾਂ ਪੀੜਤ ਜਿਹੜਾ ਕਹਿ ਰਿਹਾ ਹੈਗਾ ਕਿ ਮੇਰੇ ਨਾਲ ਧੱਕਾ ਹੋਇਆ, ਮੇਰੇ ਹੱਥ ਖੜੇ ਹੋ ਗਏ, ਮੈਂ ਖਤਮ ਹੋਣਾ, ਮੈਨੂੰ ਲੁੱਟ ਲਿਆ, ਜੋ ਵੀ ਉਹ ਕਹਿ ਰਹੇ ਹੈਗੇ ਨੇ। ਹੁਣ ਇੱਕ ਐਡਵੋਕੇਟ ਸਾਹਿਬ ਨੇ ਉਹ ਇੰਟਰਵਿਊ ਦੇ ਰਹੇ ਹੈਗੇ ਨੇ ਕਿ ਇਹਦੇ ਖਿਲਾਫ ਤੇ ਆਪ 7 ਮੁਕੱਦਮੇ ਦਰਜ ਸਨ। ਉਹ 7 ਮੁਕੱਦਮੇ ਕੀ ਉਹ ਝੂਠੇ ਸੀ? ਜੇ ਸੱਚੇ ਹੀ ਤੇ ਕਲੋਜ਼ ਕਿਵੇਂ ਹੋਏ? ਜੇ ਝੂਠੇ ਹੀ ਤੇ ਬੰਦ ਕਿਵੇਂ ਹੋਏ ਨਾ? ਇਹ ਸਾਰੀ ਇੱਕ ਜਾਂਚ ਦਾ ਵਿਸ਼ਾ ਕਿ ਉਹਦੇ ਖਿਲਾਫ 7 ਪਰਚੇ ਕਿਵੇਂ ਦਰਜ ਹੋਏ ਆਪਣੇ ਆਪ 'ਚ। ਹਾਲਾਂਕਿ ਉਹ ਕਹਿੰਦੇ ਨੇ ਕਿ ਮੇਰੇ ਖਿਲਾਫ ਹੋਏ ਸੀ, ਮੇਰੇ ਉਹ ਪਰਚੇ ਜਿਹੜੇ ਰੱਦ ਹੋ ਗਏ ਨੇ। ਹੁਣ ਰੱਦ ਕਿਵੇਂ ਹੋਏ ਨੇ? ਕੀ ਉਹ ਮੁੜ ਇਨਵੈਸਟੀਗੇਸ਼ਨ ਕੀਤੀ? ਉਹ ਕਿਹੜੇ ਜਦੋਂ ਕੇਸ ਦਰਜ ਹੋ ਜਾਂਦਾ ਕਿਸੇ ਦੇ ਖਿਲਾਫ ਤੇ ਫਿਰ ਤੁਸੀਂ ਐਸਐਸਪੀ ਨੂੰ ਜਾਂ DIG ਨੂੰ ਸ਼ਿਕਾਇਤ ਜਾਂ ਡੀਜੀਪੀ ਨੂੰ ਕਹਿ ਸਕਦੇ ਕਿ ਮੇਰੇ ਮਸਲੇ ਦੇ ਵਿੱਚ ਮੁੜ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਈ ਜਾਵੇ। ਉਹਦੇ 'ਚ ਤੁਹਾਨੂੰ ਲੱਗਦਾ ਕਿ ਜੇ ਤੁਹਾਡੇ ਨਾਲ ਧੱਕਾ ਹੋਇਆ ਤੇ ਤੁਹਾਨੂੰ ਇਨਸਾਫ ਮਿਲ ਜਾਂਦਾ ਹੈਗਾ। ਉਹ ਪਰਚੇ ਵੀ ਹੁਣ ਲੋਕਾਂ ਨੇ ਕੱਢ ਲਏ ਹੈਗੇ ਨੇ।
ਹੁਣ ਆਕਾਸ਼ ਬੱਤਾ, ਉਹਦੇ ਵੀ ਜਿਹੜੇ ਨੇ ਲੋਕ ਉਹਨੂੰ ਨਾ ਸਕੈਨ ਕਰ ਰਹੇ ਹੈਗੇ ਨੇ ਕਿ ਇਹ ਕਿੰਨਾ ਕੀ ਪੱਧਰਾ ਵਾ ਜਾਂ ਕਿੰਨਾ ਕੀ ਇਮਾਨਦਾਰ ਆ, ਇਹ ਕਿੰਨਾ ਕੀ ਬੇਈਮਾਨ ਆ ਇਹਦੇ।